ਉਹ ਕੰਡ ਤਾਜ ਜੋੜੇ ਤੂੰ ਨਸੀਬ ਸਾਡੇ ਕੰਡ ਦੇ।
ਕੰਡ ਤਾਜ ਜੋੜੇ ਤੂੰ ਨਸੀਬ ਸਾਡੇ ਕੰਡ ਦੇ।
ਉਹ ਕੰਡ ਤਾਜ ਜੋੜੇ ਤੂੰ ਨਸੀਬ ਸਾਡੇ ਕੰਡ ਦੇ।
ਕੰਡ ਤਾਜ ਜੋੜੇ ਤੂੰ ਨਸੀਬ ਸਾਡੇ ਕੰਡ ਦੇ।
ਗੁਰੂ ਜੀ ਤੂੰ ਮਨ ਸਾਡਾ ਨਾਮ ਨਾਲ ਰੰਗ ਦੇ।
ਗੁਰੂ ਜੀ ਤੂੰ ਨਾਮ ਨਾਲ ਰੰਗ ਦੇ।
ਗੁਰੂ ਜੀ ਤੂੰ ਮਨ ਸਾਡਾ ਨਾਮ ਨਾਲ ਰੰਗ ਦੇ।
ਗੁਰੂ ਜੀ ਤੂੰ ਮਨ ਸਾਡਾ ਨਾਮ ਨਾਲ ਰੰਗ ਦੇ।
ਓ ਸਾਨੂੰ ਆਪਣੇ ਰੰਗਾਂ ਦੇ ਨਾਲ ਜੋੜ ਸੰਗ ਤੇ, ਜੈਕਾਰਾ ਕੰਚੀ ਵਾਲੇ ਦਾ
ਬੋਲ ਸੰਗ ਤੇ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗ ਤੇ, ਜੈਕਾਰਾ ਕੰਚੀ ਵਾਲੇ ਦਾ। ਜੈਕਾਰਾ ਕੰਚੀ ਵਾਲੇ ਦਾ।
ਉੱਚੇ ਹੰਕਾਰੀਆਂ ਦਾ ਮਾਣ ਹੈ ਤੂੰ ਮਾਰਿਆ।
ਉੱਚਿਆਂ ਹੰਕਾਰੀਆਂ ਦਾ ਮਾਣ ਹੈ ਤੂੰ ਮਾਰਿਆ।
ਉਹ ਉੱਚਿਆਂ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਗੁਰਾਂ ਦੇ ਪਾਵਨ ਪਵਿੱਤਰ ਤਪੋਸਥਾਨ ਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀਆਂ ਦੇ ਜਨਮ ਉਤਸਵ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਸੰਗਤਾਂ ਸਤਿਗੁਰਾਂ ਨੂੰ ਨਤਮਸਤਕ ਹੋਣ ਲਈ ਜਿੱਥੇ ਪਹੁੰਚੀਆਂ ਨੇ, ਉੱਥੇ
ਸੇਵਾ ਕਰਦੇ ਨੇ, ਉਹ ਕਿਰਪਾ ਕਰਕੇ ਆਪਣੀ ਡਿਊਟੀ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ। ਲੰਗਰ ਵਾਲੇ ਸੇਵਾਦਾਰ ਵੀਰ ਧਿਆਨ ਦੇਣ, ਜਿੰਨੇ ਵੀ ਲੰਗਰ ਵਾਲੇ ਸੇਵਾਦਾਰ ਨੇ, ਉਹ ਕਿਰਪਾ ਕਰਕੇ ਲੰਗਰ ਹਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਜਿੱਥੇ ਜਿੱਥੇ ਵੀ ਸੇਵਾਦਾਰ ਵੀਰਾਂ ਨੂੰ ਡਿਊਟੀਆਂ ਵੰਡੀਆਂ ਗਈਆਂ ਹਨ।
ਸਰਕਾਰ ਵੱਲੋਂ, ਮੇਰੇ ਜ਼ਿਲ੍ਹਾ ਸੰਗਠਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਤੁਹਾਨੂੰ ਇਸੇ ਤਰ੍ਹਾਂ ਮਿਲਦਾ ਰਹੇ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ, ਤੁਹਾਡੇ ਪਰਿਵਾਰ ਆਬਾਦ ਰਹਿਣ ਔਰ ਮੇਰਾ ਪੰਜਾਬ, ਮੇਰਾ ਦੇਸ਼ ਹਮੇਸ਼ਾ ਖੁਸ਼ਹਾਲ ਰਹੇ।
ਔਰਤਾਂ ਘਰਾਂ ਤੋਂ, ਚੁੱਲ੍ਹਿਆਂ ਤੋਂ ਬਾਹਰ ਨਿਕਲ ਕੇ ਸਮਾਜ 'ਚ ਉੱਚ ਅਹੁਦਿਆਂ ਤੇ ਕੰਮ ਕਰਦੀਆਂ ਨੇ।
ਜੀ ਗੁਰੂ ਘਰ ਦੀ ਬਖਸ਼ਿਸ਼ ਦੇ ਫਲ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ ਜੀ। ਸੋ ਜੋ ਕੀਰਤਨ ਦਰਬਾਰ ਹੈ, ਉਸੇ ਤਰ੍ਹਾਂ ਤਿਆਰ ਹੋ ਕੇ ਰਹੇ ਹਨ। ਬੇਨਤੀ ਕਰਾਂ ਪ੍ਰਬੰਧਕ ਕਮੇਟੀ ਨੂੰ ਕਿ ਆਏ ਹੋਏ ਪ੍ਰਵਾਸੀ ਸੰਗਤ, ਸੋ ਆਪ ਜੀ ਨੂੰ ਕਥਾ ਵਿਚਾਰਾਂ ਦੇ ਨਾਲ ਜੋੜ ਰਹੇ ਹਨ। ਬਹੁਤ ਹੀ ਸਤਿਕਾਰਯੋਗ ਫੂਫਾ ਜੀ ਵਾਜਪੁਰ ਮੱਲ ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਦਾ ਜਥਾ ਆਪ ਜੀ ਨੂੰ ਬਾਣੀ ਦੇ ਨਾਲ ਜੋੜ ਰਿਹਾ। ਸੋ ਬੇਨਤੀ ਹੈ ਕਿ ਉਹ ਆਪਣਾ ਕੀਰਤਨ ਪ੍ਰਾਰੰਭ ਕਰਨ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੱਥਾ ਟੇਕ ਕੇ, ਨਮਸਕਾਰ ਕਰਕੇ, ਕਿਰਪਾ ਕਰਕੇ ਪੰਡਾਲ ਦੇ ਵਿੱਚ ਬੈਠੋ। ਕਥਾ ਕੀਰਤਨ ਵਿਚਾਰਾਂ ਸਰਵਣ ਕਰੋ।
ਪਿਆ ਸੁਖ ਪਾਇਆ, ਆਨੰਦ ਪਿਆ ਸੁਖ ਪਾਇਆ। ਜਾਂ ਤੂੰ ਮੇਰੇ ਬਲ ਹੈ ਤਾਂ ਕਿਆ ਮੋਹ ਚਿੰਤਾ, ਜਾਂ ਤੇਰਾ ਬੰਦਾ ਜਾਇਆ। ਮਿਲ ਗੁਰ ਗੋਬਿੰਦਾ, ਮਿਲ ਗੁਰ ਗੋਬਿੰਦਾ, ਮਿਲ ਗੁਰ ਗੋਬਿੰਦਾ, ਮਿਲ ਗੁਰ ਗੋਬਿੰਦਾ। ਆਨੰਦ ਭਇਆ ਸੁਖ ਪਾਇਆ, ਆਨੰਦ ਭਇਆ ਸੁਖ ਪਾਇਆ।
ਦੀ ਨਹੀਂ ਹੈ, ਬਾਣੀ ਸਾਰੀ ਵਿਚਾਰਨ ਦੀ ਹੈ। ਸਤਿਗੁਰ ਕਹਿੰਦੇ ਪੜ੍ਹੀ ਜਾਂਦੇ ਆ ਵਿਚਾਰੇ, ਕਹਿੰਦੇ ਜਿਹੜੇ ਪ੍ਰਭੂ ਦਾ ਨਾਮ ਛੱਡ ਕੇ ਐਵੇਂ ਭਟਕਦੇ ਫਿਰਦੇ ਨੇ, ਉਹ ਦੋਜ਼ਖ ਦੇ ਭਾਗੀ ਬਣਨਗੇ। ਤੈ ਨਰ ਦੋਜ਼ਖ ਜਾਏਂਗੇ, ਸੱਚ ਭਗਤ ਰਵਿਦਾਸ। ਇਹ ਗੱਲ ਵਿਚਾਰਨ ਦੀ ਹੈ, ਵਿਚਾਰਨ ਦੀ ਹੈ। ਕਦੀ ਵਿਚਾਰ ਕੀਤੀ?
ਲਓ ਜੀ, ਅਸੀਂ ਹੁਣ ਅਜੂਬਾ ਦੇਖਣ ਆਏ ਆ। ਹਲੇ ਬਣ ਰਿਹਾ ਆ। ਉੱਪਰ ਤਾਂ ਜੀ ਹਜੇ ਕੁਛ ਦੇਖਣ ਨੂੰ ਹੈ ਨਹੀਂਗਾ, ਥੱਲੇ ਜਾ ਕੇ ਦੇਖਦੇ ਆ ਅੰਦਰ ਕੀ ਆ। ਥੱਲੇ ਤਾਂ ਹਲੇ ਅੰਦਰ ਕਮਰਿਆਂ ਵਿੱਚ ਕੁਛ ਨਹੀਂ ਹੈਗਾ ਜੀ, ਬੰਦ ਕੀਤੇ ਹੋ ਆ। ਹਲੇ ਰੱਖੂਗੇ ਸਮਾਨ ਸਮੂਨ ਰੱਖੂਗੇ ਹਜੇ ਇੱਥੇ, ਹਲੇ ਬਣਦਾ ਆ ਹਜੇ। ਅਸੀਂ ਆਏ ਜੀ ਅੱਠਵਾਂ ਅਜੂਬਾ ਦੇਖਣ, ਹੈ ਕੁਛ ਵੀ ਨਹੀਂ ਵਿੱਚ ਅਜੂਬੇ ਦੇ। ਹੈ ਕੁਛ ਨਹੀਂ, ਬਸ ਫੋਟੋ ਫੋਟੋ ਖਿੱਚਣ ਨੂੰ ਲੋਕੇਸ਼ਨ ਜਿਹੀ ਬਣੀ ਹੋਆ।
ਤਿਆਰ ਹੋ ਰਿਹਾ।
ਹਲੇ ਬਣਦਾ ਪਿਆ ਆ।
ਹੁਣ ਅਸੀਂ ਜਾ ਰਹੇ ਹਾਂ ਜੀ ਚਰਨ ਛੋਹ ਗੰਗਾ ਤੇ। ਪਹਿਲਾਂ ਅਸੀਂ ਉੱਪਰ ਧਰਮ ਸਥਾਨ ਤੇ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਤੇ ਫਿਰ ਅਸੀਂ ਗਏ ਸੀ ਜਿਹੜਾ ਮੈਮੋਰੀਅਲ ਬਣਾਇਆ ਇੱਥੇ ਇਤਿਹਾਸਿਕ ਤੇ ਨਾਲੇ, ਤੇ ਹੁਣ ਅਸੀਂ ਥੱਲੇ ਜਾ ਰਹੇ ਮੱਥਾ ਟੇਕਣ। ਬਾਕੀ ਵੀਡੀਓ 'ਚ ਬਣੇ ਰਹੋ, ਤੁਹਾਨੂੰ ਅੱਗੇ ਵੀ ਦਿਖਾਉਣੇ ਆ।
ਆਹ ਰਸਤਾ ਜੀ ਚਰਨ ਛੋਹ ਗੰਗਾ ਨੂੰ ਜਾਣ ਵਾਲਾ।
ਹੁਣ ਗੱਡੀਆਂ ਜਾਣ ਨਹੀਂ ਦਿੰਦੇ,
ਤੇ ਗੱਡੀਆਂ ਬੱਸਾਂ ਜਾਣ ਨਹੀਂ ਦਿੰਦੇ ਜੀ ਇੱਧਰ ਨੂੰ।
ਉਤਰਾਈ ਜ਼ਿਆਦਾ ਆ।
ਇਸ ਕਰਕੇ ਪੈਦਲ ਸਾਰੀ ਸੰਗਤ ਜਾਂਦੀ ਰਹੀ ਆ।
ਪੈਦਲ ਹੀ ਆ ਰਹੀ ਹੈ, ਬਾਕੀ ਆਪਣੇ ਸਾਧਨਾਂ ਤੇ ਜਾ ਸਕਦੇ ਆ, ਛੋਟੀ ਗੱਡੀ, ਮੋਟਰਸਾਈਕਲ।
ਆਜੋ ਮੇਰਾ ਵੀਰ, ਮੇਰਾ ਵੀਰ, ਠੰਡਾ ਮਿੱਠਾ ਜਲ ਜੀ, ਠੰਡਾ ਮਿੱਠਾ ਜਲ।
50 ਲੱਖ ਦਮੜੇ ਹੋਰ ਅਰਦਾਸ ਕਰਾ ਰਹੀ ਹੈ ਮਾਤਾ ਜੀ ਲੰਗਰ ਵਾਸਤੇ। ਸਤਿਗੁਰੂ ਰਵਿਦਾਸ ਮਹਾਰਾਜ ਖਜ਼ਾਨੇ ਭਰਪੂਰ ਕਰਨ, ਸਭੇ ਮਨੋਕਾਮਨਾ ਪੂਰੀਆਂ ਕਰਨ। 10 ਲੱਖ ਦਮੜੇ ਹੋਰ ਮਾਤਾ ਜੀ ਅਰਦਾਸ ਕਰਾ ਕੇ ਗਏ ਨੇ। ਸਤਿਗੁਰੂ ਰਵਿਦਾਸ ਮਹਾਰਾਜ ਦੇ ਸਭੇ ਮਨੋਕਾਮਨਾ ਪੂਰੀਆਂ ਕਰਨ। 30 ਲੱਖ ਦਮੜੇ ਛੋਟੀ ਜਿਹੀ ਬੱਚੀ ਆਪਣੀ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ ਲੰਗਰ ਵਾਸਤੇ ਅਰਦਾਸ ਕਰਾ ਕੇ ਗਏ ਨੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਭੇ ਮਨੋਕਾਮਨਾ ਪੂਰੀਆਂ ਕਰਨ। 50 ਲੱਖ ਦਮੜੇ ਕਰਨਾਣੇ ਤੋਂ ਸਾਡੇ ਭੈਣ ਜੀ ਅਰਦਾਸ ਕਰਾ ਕੇ ਗਏ ਨੇ ਲੰਗਰ ਵਾਸਤੇ।
ਇਹ ਆ ਜੀ ਸ਼ਾਰਟਕਟ ਰਸਤਾ ਚਰਨ ਗੰਗਾ ਨੂੰ। ਉਧਰੋਂ ਦੀ ਬਾਟ ਜ਼ਿਆਦਾ ਪੈਂਦੀ ਸੜਕ ਸੜਕੀ। ਟਾਈਮ ਤੱਕ ਆਏ ਪਹਿਲਾਂ ਬੱਟੇ ਹੀ ਸੀਗੇ ਸੋਦੇ, ਹੁਣ ਸਿੱਧਾ ਮਿੱਟੀ ਵਾਲਾ ਰਾਹ ਬਣਾਇਆ, ਮੋਟਰਸਾਈਕਲ ਵੀ ਚੱਲ ਜਾਂਦਾ ਹੈ, ਪਰ ਤੁਰ ਕੇ ਵਧੀਆ। ਵਿੱਚ ਟੋਏ ਟਿੱਬੇ ਵੀ ਆ, ਪਰ ਸੌਖਾ ਤੁਰਨ ਨੂੰ।
ਆ ਅਸੀਂ ਸ਼ਾਰਟਕਟ ਰਸਤਾ ਲੈ ਲਿਆ ਜੀ, ਉੱਧਰ ਦੀ ਵਾਟ ਜ਼ਿਆਦਾ ਸੀਗੀ। ਅਸੀਂ ਹੁਣ ਇੱਧਰ ਪਹਾੜੀ ਵਿੱਚ ਦੀ ਜਾਂਦੇ ਆ ਜੀ।
ਇਹ ਆਫ ਰੋਡ।
ਤੁਰ ਕੇ।
ਸੰਗਤਾਂ ਜ਼ਿਆਦਾ ਸਾਰੀਆਂ ਇੱਧਰ ਦੀਆਂ ਆਉਂਦੀਆਂ।
ਇਹ ਕਹਿੰਦੇ ਬਾਬਾ ਇੰਨੀ ਦੂਰ ਬੈਠਾ ਕਾਹਤੇ ਸੀ।
ਹਲਕਾ ਹਲਕਾ ਮੀਂਹ ਪੈਣ ਲੱਗ ਪਿਆ।
ਭੂਰ ਜੀ ਹੋ ਗਈ ਸਟਾਰਟ।
ਲਓ ਜੀ, ਅਸੀਂ ਪਹੁੰਚ ਗਏ ਚਰਨ ਛੋਹ ਗੰਗਾ, ਇਤਿਹਾਸਕ ਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ।
ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਵੀ ਆਪਣੇ ਚਰਨਾਂ ਨਾਲ ਜੋੜ ਤੇ ਇਹਨਾਂ ਦੇ
ਸਮਾਨ ਆਪਣਾ ਆਪਣਾ ਹੌਲੀ ਹੌਲੀ ਚੇਤੇ ਕਰ ਕਰਕੇ ਟਿਕਾਈ ਜਾਓ ਟਰਾਲੀਆਂ ਦੇ ਵਿੱਚ।
ਬੈਠੋ ਭਾਈ ਬੈਠੋ, ਲੰਗਰ ਛਕੋ। ਹੋਰ ਮੇਰੇ ਭੈਣ ਜੀ, ਹੋਰ ਮੇਰੇ ਵੀਰ ਜੀ, ਜੰਤ ਮੈਂ ਅਰਦਾਸ ਕਰਾਉਂਦੇ ਆ ਲੰਗਰਾਂ ਦੇ ਵਿੱਚ ਹਿੱਸੇ। ਤੈਨੂੰ ਰਵਿਦਾਸ ਨੇ ਬਦਮਰੀ ਤੇ ਬੱਲਿਆ, ਨਾਲੇ ਬਲੇ ਤੈਨੂੰ ਆਖੇ ਵਾਰੀ।
ਹੱਸਦੇ ਨੇ ਬਾਬੇ ਦੇ ਹੰਕਾਰ ਦਾ ਉੱਚਾ ਰਹਿੰਦਾ ਨਿਸ਼ਾਨ।
ਉਹ ਆ ਜਾਓ।
ਆ ਜਾਓ ਭਾਗਾਂ ਵਾਲੇ, ਛਕ ਲਓ ਦਰਸ਼ਨ ਪਰਿਵਾਰਾਂ ਦਾ ਸ਼ੁੱਧ ਦੇਸੀ ਘਿਓ ਦਾ ਲੰਗਰ।
50 ਲੱਖ ਕਮਰੇ ਮਾਤਾ ਜੀ ਗੁਰੂ ਘਰ ਦੇ ਲੰਗਰਾਂ ਦੀ ਸੇਵਾ ਕਰ ਰਹੇ ਆ। ਪਰਮਾਤਮਾ ਦੇ 51 ਬਰਕਤਾਂ ਪਾਉਣ ਜੀ। ਆ ਜਾਓ, ਛਕ ਲਓ ਭਾਗਾਂ ਵਾਲਿਓ।